ਨਹੀਂ, ਇੱਥੇ ਦੁਕਾਨ ਕੀਤੀ ਵੀ ਆ ਤੁਸੀਂ? ਫਿਰ ਇਹ ਸੁੰਨੀ ਜਗ੍ਹਾ ਤੇ ਕਾਹਤੋਂ ਖੜਦੇ ਹੋ?
ਇਹ ਸੁੰਨੀ ਜਗ੍ਹਾ ਹੈ ਇਹ।
ਗੱਲ ਸੁਣੋ, ਫਿਰ ਮੇਰਾ ਮੂੰਹ ਖਲਾਉਂਦੇ ਹੋ ਤੁਸੀਂ। ਸਟਿੱਕਰ ਵੇਚਦੇ ਹੋ, ਬਾਹਰ ਖੜ ਕੇ ਵੇਚੋ। ਤੁਸੀਂ ਟਰੱਕਾਂ ਦੇ ਵਿੱਚ ਕਾਹਦੇ ਵਾਸਤੇ ਚੜ੍ਹਦੇ ਹੋ ਕੈਬਨਾਂ 'ਚ?
ਪਤਾ ਹੀ ਹੈ ਬਸ।
ਗਲਤ ਹੁੰਦਾ ਨਾ। ਆਪਦੇ ਰਹਿਣ ਵਾਲੇ ਹੋ, ਕਿੱਥੇ ਦੇ ਰਹਿਣ ਵਾਲੇ ਹੋ?
ਰਾਜਸਥਾਨ ਦੇ ਆ ਅਸੀਂ।
ਰਾਜਸਥਾਨ ਦੇ ਹੋ?
ਊਂ ਰਹਿੰਦੇ।
ਫਿਰ ਅਗਲਾ ਤਾਂ ਕਹਿੰਦਾ ਪੰਜਾਬਣਾਂ ਖੜੀਆਂ ਨੇ। ਦਿਖਾਵਾ ਤਾਂ ਪੰਜਾਬਣਾਂ ਦਾ ਹੀ ਕਰਦੇ ਹੋ ਤੁਸੀਂ।
ਪਰ
ਦਿਖਾ ਤਾਂ ਤੁਸੀਂ ਇਹੀ ਰਹੇ ਹੋ ਵੀ ਅਸੀਂ ਪੰਜਾਬਣਾਂ ਖੜੀਆਂ ਗੀਆਂ।
ਅਸੀਂ ਤਾਂ ਤੁਹਾਨੂੰ ਜਿਹੜਾ
ਇਹ ਕਮਾਲ ਦੀ ਗੱਲ ਆ, ਮੈਂ ਜਿਹੜੀ ਗੱਲ ਕਹਿੰਦਾ ਤੁਹਾਨੂੰ ਸਮਝ ਨਹੀਂ ਪੈਂਦੀ। ਇਹ ਸਾਡੇ punjab ਦਾ ਮਾਹੌਲ ਨਾ ਖਰਾਬ ਕਰੋ। ਆਹ ਨੂੰ ਅਸੀਂ ਬੇਨਤੀ ਨਹੀਂ, ਫਿਰ ਅਸੀਂ ਬੇਨਤਾ ਕਰਦੇ ਹਾਂ ਅਗਲੀ ਵਾਰ। ਪਤਾ ਨਾ ਸਿੰਘਾਂ ਦਾ ਬੇਨਤਾ ਕਿਹੜਾ ਹੁੰਦਾ ਫਿਰ। ਹਾਂ, ਗਾਹਾਂ ਦੀ ਮੈਨੂੰ ਵੀਡੀਓ ਭੇਜੀ ਆ ਬੰਦੇ ਨੇ ਟਰੱਕ ਦੇ ਵਿੱਚ ਤੁਹਾਡੀ ਚੋਰੀ ਵੀਡੀਓ ਬਣਾਈ ਹੋਈ, ਉਹ ਵੀਡੀਓ ਵੀ ਮੈਂ ਵਿੱਚ ਲਾਉਂਗਾ ਫਿਰ।
ਕੋਈ ਨਾ।
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਬਾਅਦ ਚ ਗਾਹਾਂ ਤੋਂ ਗਲਤ ਨਾ ਕਰਿਓ। ਜਿੱਥੇ ਲੋਕ ਜਿੱਥੇ ਸੀਗਾ ਦੋਸਤੋ, ਜਿਹੜੀ ਵੀਡੀਓ ਤੁਸੀਂ ਅੱਗੇ ਦੇਖਣ ਲੱਗੇ ਹੋ ਇਸੇ ਤਰ੍ਹਾਂ ਦੇ ਹੀ ਰਸਤੇ ਤੇ ਬਣਾਈ ਹੋਈ ਹੈ। ਹਾਲਾਂਕਿ ਉਹ ਰਸਤਾ ਡਬਲ ਸੀ ਜੋ ਕਿ ਖੰਨਾ ਤੋਂ ਅੱਗੇ ਨਵਾਂ ਸ਼ਹਿਰ ਨੂੰ ਜਾਂਦਾ ਹੈ, ਉਸ ਰਸਤੇ ਤੇ ਬਣਾਈ ਹੈ। ਤੇ ਇਹ ਜੋ ਦੋ ਔਰਤਾਂ ਤੁਸੀਂ ਦੇਖੋਗੇ, ਇਹ ਰਾਜਸਥਾਨ ਦੇ ਰਹਿਣ ਵਾਲੀਆਂ ਨੇ ਦੋ ਔਰਤਾਂ ਜਿਹੜੀਆਂ ਤੁਸੀਂ ਦੇਖੋਗੇ, ਤੇ punjabi ਸੂਟ ਦੇ ਵਿੱਚ punjabi ਬੋਲਦੀਆਂ ਨੇ, punjabi ਪਹਿਰਾਵਾ ਦੇਖਣ ਨੂੰ ਅਗਲਾ ਕਹੂਗਾ ਕਿ ਇਹ punjab ਦੀਆਂ ਨੇ, ਪਰ ਇਹ ਬਹੁਤ ਗਲਤ ਕੰਮ ਕਰਦੀਆਂ ਨੇ। ਟਰੱਕਾਂ ਵਾਲਿਆਂ ਦੇ ਟਰੱਕਾਂ ਦੇ ਵਿੱਚ ਚੜ੍ਹ ਜਾਂਦੀਆਂ ਨੇ। ਤਾਂ ਇਸ ਤੋਂ ਅੱਗੇ ਨਹੀਂ ਦੱਸ ਸਕਦੇ ਕਿਉਂਕਿ ਸਾਡੀਆਂ ਭੈਣਾਂ ਵੀ, ਮਾਤਾਵਾਂ ਵੀ ਇਹ ਵੀਡੀਓ ਦੇਖਦੀਆਂ ਨੇ। ਤੇ ਉੱਥੇ ਹੀ ਇਹ ਵੀ ਖਬਰਾਂ ਸਾਹਮਣੇ ਆਈਆਂ ਨੇ ਕਿ ਕੁਝ ਟਰੱਕਾਂ ਨੂੰ ਇਹ ਲੁੱਟਣ ਦਾ ਵੀ ਕੰਮ ਕਰਦੀਆਂ ਨੇ। ਕਈ ਟਰੱਕਾਂ ਦੇ ਵਿੱਚ ਲੁੱਟ ਦੀਆਂ ਵਾਰਦਾਤਾਂ ਜਾਂ ਫਿਰ ਉਹਨਾਂ ਨੂੰ ਬਲੈਕਮੇਲ ਕਰਨ ਦੀਆਂ ਵਾਰਦਾਤਾਂ ਵੀ ਹੋਈਆਂ ਨੇ, ਜਿਸ ਤੋਂ ਬਾਅਦ ਸਾਨੂੰ ਕੁਝ ਸੱਜਣਾ ਨੇ ਇਹਨਾਂ ਦੀ ਵੀਡੀਓ ਵੀ ਇੱਕ ਭੇਜੀ ਹੈ ਜਿੱਥੇ ਕਿ ਇਹ ਟਰੱਕ ਦੇ ਕੈਬਨ ਦੇ ਵਿੱਚ ਚੜ੍ਹ ਕੇ ਕੁਝ ਗਲਤ ਐਕਟੀਵਿਟੀ ਕਰ ਰਹੀਆਂ ਸਨ। ਤੇ ਦੱਸ ਦਈਏ ਕਿ punjab ਨੂੰ ਬਦਨਾਮ ਕਰਨ ਦੀ ਇੱਕ ਵੱਡੀ ਸਾਜ਼ਿਸ਼ ਹੈ, ਕਿਉਂਕਿ punjabi ਸੂਟ ਦੇ ਵਿੱਚ ਇਹ ਰਹਿੰਦੀਆਂ ਨੇ, punjabi ਬੋਲਦੀਆਂ ਨੇ, ਜਦ ਕਿ ਇਹ ਮੁੱਕਰ ਗਈਆਂ ਕਿ ਅਸੀਂ ਤਾਂ ਅਜਿਹਾ ਕੁਝ ਨਹੀਂ ਕਰਦੀਆਂ। ਤੇ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ, ਕਿਉਂਕਿ ਇੱਕ ਡਰਾਈਵਰ ਵੀਰ ਨੇ ਬਾਅਦ ਦੇ ਵਿੱਚ ਇਹਨਾਂ ਦਾ ਸੱਚ ਦੱਸ ਵੀ ਦਿੱਤਾ ਹੈ। ਤੇ ਜ਼ਰੂਰ ਇਹਨਾਂ ਦਾ ਧਿਆਨ ਰੱਖਿਓ। ਹਾਲਾਂਕਿ ਇਹਨਾਂ ਦੇ ਚਿਹਰੇ ਬਲਰ ਕਰਨ ਲੱਗੇ ਆ, ਕਿਉਂਕਿ ਇਹਨਾਂ ਦੇ ਨਾਲ ਵਾਅਦਾ ਕੀਤਾ ਸੀ ਤੇ ਪਹਿਲੀ ਵਾਰ ਇਹਨਾਂ ਨੂੰ ਵਾਰਨਿੰਗ ਦਿੱਤੀ ਆ। ਇਹਨਾਂ ਨੇ Mafi ਵੀ ਮੰਗੀ ਆ ਤੇ ਅੱਗੇ ਤੋਂ ਅਜਿਹੀ ਕਰਤੂਤ ਕਰਨ ਤੋਂ ਇਹਨਾਂ ਨੇ ਤੌਬਾ ਵੀ ਕਰ ਲਈ ਹੈ। ਤੇ ਜੇਕਰ ਅੱਗੇ ਤੋਂ ਅਜਿਹਾ ਕੁਝ ਕਰਦੀਆਂ ਫੜੀਆਂ ਗਈਆਂ ਤਾਂ ਜ਼ਰੂਰ ਅਗਲੀ ਵਾਰ ਤੋਂ ਅਸੀਂ ਇਹਨਾਂ ਦੇ ਚਿਹਰੇ ਵੀ ਦਿਖਾਵਾਂਗੇ, ਇਹਨਾਂ ਦੀ ਵੀਡੀਓ ਵੀ ਤੁਹਾਨੂੰ ਸਬੂਤ ਦਿਖਾਵਾਂਗੇ। ਤੇ ਦੱਸ ਦਈਏ ਕਿ ਜਿਹੜੀ ਜਗ੍ਹਾ ਤੇ ਅਸੀਂ ਇਹਨਾਂ ਨੂੰ ਫੜਿਆ ਸ਼ਮਸ਼ਾਨ ਘਾਟ ਦੇ ਬਿਲਕੁਲ ਨੇੜੇ ਆ, ਬਿਲਕੁਲ ਸੁੰਨਾ ਏਰੀਆ ਜਿੱਥੇ ਖੜਦੀਆਂ ਨੇ, ਜਦ ਕਿ ਉਹ ਤੋਂ 2 ਕਿਲੋਮੀਟਰ ਅੱਗੇ ਚੌਂਕ ਆ ਜਿੱਥੇ ਕਿ ਇਹਨਾਂ ਨੂੰ ਜ਼ਿਆਦਾ ਗ੍ਰਾਹਕੀ ਮਿਲ ਸਕਦੀ ਹੈ ਜੇਕਰ ਇਹਨਾਂ ਨੇ ਸਟਿੱਕਰ ਵੇਚਣੇ ਹੋਣ। ਪਰ ਸਟਿੱਕਰ ਵੇਚਣਾ ਇਹਨਾਂ ਦਾ ਇੱਕ ਬਹਾਨਾ ਹੀ ਹੈ। ਤੇ ਉਸ ਤੋਂ ਵੀ ਵੱਡੀ ਕਹਿ ਸਕਦੇ ਹੈਰਾਨੀ ਦੀ ਗੱਲ ਇਹ ਆ ਕਿ ਇਹ ਤੋਂ ਕਿਲੋਮੀਟਰ ਦੂਰ ਪੁਲਿਸ ਦਾ ਵੀ ਕਦੇ-ਕਦੇ ਨਾਕਾ ਲੱਗਦਾ। ਪੁਲਿਸ ਨੂੰ ਸ਼ਾਇਦ ਇਹਨਾਂ ਦੇ ਬਾਰੇ ਨਹੀਂ ਪਤਾ ਜਾਂ ਪਤਾ ਹੈ, ਇਹ ਪੁਲਿਸ ਵਾਲੇ ਹੀ ਦੱਸ ਸਕਦੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਦੇ ਨੱਕ ਦੇ ਥੱਲੇ ਇਸ ਤਰ੍ਹਾਂ ਦਾ ਗਲਤ ਕੰਮ ਹੋ ਰਿਹਾ ਹੈ, ਇਹ ਵੀ ਚਿੰਤਾ ਦਾ ਵਿਸ਼ਾ ਹੈ। ਸੋ ਆਓ ਦੇਖੋ ਹੁਣ ਇਹ ਪੂਰੀ ਵੀਡੀਓ।
ਦਿਖਾਇਓ ਕਿੰਨੇ ਕਿੱਡੇ ਕੁ ਸਾਈਜ਼ ਦਾ ਐਡਾ ਹੋਊਗਾ।
ਕਿਹੜੇ ਮੁੰਡੇ ਨੂੰ
ਉਹ ਮੁੰਡੇ ਨੂੰ ਭੇਜਣੀ ਹੈਗੀ ਉੱਥੇ।
ਇਦਾਂ ਦਿਖਾ ਕਿਹੜੇ ਮੁੰਡੇ ਨੂੰ।
ਭੇਜ, ਫੋਟੋ ਖਿੱਚ ਕੇ ਭੇਜੂਗਾ।
ਨਹੀਂ, ਇਦਾਂ ਨਹੀਂ।
ਨਹੀਂ, ਫੋਟੋ ਖਿੱਚ ਕੇ ਭੇਜ ਨਹੀਂ ਸਕਦਾ?
ਨਹੀਂ।
ਕਿਉਂ, ਇਹ ਕਿਹੜਾ ਇੱਕ ਲੈ ਲੂੰਗਾ ਫਿਰ, ਜਿਹੜਾ ਪਸੰਦ ਆਇਆ ਉਹਨਾਂ ਦੇ ਪਸੰਦ।
ਇੰਨੇ ਚ ਬੰਦ ਕਰ, ਫਿਰ ਉਹ ਬੰਦ ਦਿਖਾ ਦੇ ਤੂੰ।
ਕਿਵੇਂ?
ਏਦਾਂ ਥੋੜੀ ਹੁੰਦਾ। ਕਿਹਦੀ? ਸਿੱਧੂ ਮੂਸੇ ਵਾਲੇ ਦੀ?
ਹਾਂ ਹਾਂ, ਇਹ ਜਗ੍ਹਾ ਕੋਈ ਕਾਪੀ ਕਰਨ ਲੱਗਿਆ ਤੁਹਾਡੇ ਸਟਿੱਕਰ ਦੀ?
ਨਹੀਂ ਨਹੀਂ, ਏਦਾਂ ਥੋੜੀ ਹੁੰਦਾ।
ਕਿੰਨੇ ਦਾ ਹੈ?
ਕਿੱਥੇ ਹੈ ਮੁੰਡਾ, ਕਿੱਥੇ ਹੈ?
ਕਿੰਨੇ ਦਾ ਹੈ? ਨਹੀਂ, ਤੁਹਾਨੂੰ ਡਰ ਕਾਹਦਾ ਹੈਗਾ ਇਹ ਤਾਂ ਫੋਟੋ ਤੋਂ?
ਨਹੀਂ ਨਹੀਂ।
ਕਿੰਨੇ ਦਾ ਹੈ?
ਇਹ ਦੋ ਸੱਠਾਂ ਦੇ, 30 ਦਾ ਇੱਕ।
ਹੋਰ ਕਿਹੜਾ ਗਾ ਇਹ ਤੋਂ ਇਲਾਵਾ?
ਇਹੀ ਹੈ ਬਸ।
ਇਹ ਤੁਸੀਂ ਟਰੱਕਾਂ ਵਾਲੇ ਨੂੰ ਵੇਚਦੇ ਹੋ? ਹੈਂ? ਨਹੀਂ, ਇੱਥੇ ਦੁਕਾਨ ਕੀਤੀ ਵੀ ਆ ਤੁਸੀਂ? ਹੈਲੋ, ਮੈਂ ਪੱਤਰਕਾਰ ਆ, ਇੱਧਰ ਗੱਲ ਸੁਣੋ ਆ ਕੇ। ਏ ਹੈਲੋ, ਇੱਧਰ ਆ ਕੇ ਜਵਾਬ ਦਿਓ, ਉਰੇ ਕਾਹਦੇ ਵਾਸਤੇ ਖੜਦੇ ਹੋ ਤੁਸੀਂ? ਨਹੀਂ, ਉਰੇ ਕਿਹੜਾ ਬਾਜ਼ਾਰ ਆ?
ਸਾਡੀ ਵੀਡੀਓ ਕਿਉਂ ਬਣਾਉਂਦਾ ਵੀਰਾ ਕਾਹਨੂੰ?
ਮੈਂ ਕਿਹਾ ਐ ਪੁੱਛਦਾ ਵੀ ਤੁਸੀਂ ਉਰੇ ਕਾਹਦੇ ਵਾਸਤੇ ਖੜਦੇ ਹੋ?
ਅਸੀਂ ਰੋਜ਼ ਆਉਂਦੇ ਹਾਂ, ਪਰ ਇੱਧਰ
ਨਹੀਂ, ਅਸੀਂ ਤਾਂ ਭਾਈ ਰੋਜ਼ ਹੀ ਆਉਂਦੀਆਂ।
ਸਾਨੂੰ ਲੋਕਾਂ ਨੇ ਕਮੈਂਟ ਕੀਤੇ ਨੇ, ਮੈਂ ਤਾਂ ਹੀ ਹੁਣ ਆਇਆ ਚੰਡੀਗੜ੍ਹ ਤੋਂ।
ਪਿਆ ਕੰਮ ਕਰਾ।
ਕੌਣ ਲੋਕ?
ਲੋਕ ਕਰਦੇ ਨੇ, ਕਹਿੰਦੇ ਇੱਥੇ ਵੀ ਗੱਡੀਆਂ ਦੇ ਨਾਲ ਵਾਰਦਾਤਾਂ ਹੁੰਦੀਆਂ ਨੇ।
ਨਹੀਂ ਵੀਰਾ, ਅਸੀਂ ਵਾਰਦਾਤਾਂ ਵਾਲੇ ਨਹੀਂ ਆ, ਅਸੀਂ ਤਾਂ
ਫਿਰ ਕੀ ਪਤਾ ਸਾਨੂੰ, ਅਸੀਂ ਤਾਂ ਢਾਬੇ 'ਚ ਰਹਿੰਦੇ ਆ।
ਸ਼ਕਲ ਨਹੀਂ ਤੁਹਾਡੀ ਮੈਂ ਦਿਖਾਣੀ, ਸ਼ਕਲ ਤੇ ਤੁਹਾਡੇ ਤੇ ਮੈਂ ਬਲਰ ਕਰ ਦੇਣੀ ਆ, ਪਰ ਜਿਹੜੀ ਗੱਲ ਆ ਵੀ ਤੁਸੀਂ ਕਿਉਂ ਖੜਦੇ ਹੋ?
ਨਹੀਂ ਵੀਰਾ, ਨਹੀਂ, ਇਹ ਤੇਰੇ ਮੂਹਰੇ ਮੇਰੀ ਗੱਲ ਸੁਣੋ,
ਨਹੀਂ ਨਹੀਂ, ਅਸੀਂ ਢਾਬੇ
ਤੁਸੀਂ ਐ
ਮੇਰੀ ਗੱਲ ਸੁਣੋ।
'ਚ ਰਹਿੰਦੇ ਆ।
ਦੱਸੋ ਵੀ ਖੜਦੇ ਕਿਉਂ ਉਰੇ?
ਅਸੀਂ ਵੀਰਾ ਵੇਚਦੇ ਆ, ਅਸੀਂ ਕੋਈ ਅੱਜ ਕੱਲ ਦੇ ਖੜਦੇ ਆ?
ਨਹੀਂ, ਇੱਥੇ ਤੁਸੀਂ ਮੈਨੂੰ ਐ ਦੱਸੋ ਵੀ ਇਹ ਉਰੇ ਦਾ ਕੋਈ ਨਾ ਉਰੇ ਟਰੱਕ ਦੀ ਯੂਨੀਅਨ ਆ?
ਸਾਨੂੰ 20 ਸਾਲ ਹੋ ਗਏ ਨਾ।
ਨਹੀਂ, ਕਿਉਂ ਢਾਬੇ ਰਹੇ ਵੀਰਾ?
ਢਾਬੇ ਆ ਤੇ ਕਿੰਨੀਆਂ ਗੱਡੀਆਂ ਖੜੀਆਂ।
ਢਾਬੇ ਦਾ ਹੋਰ ਬਥੇਰੀ ਥਾਂ ਤੇ ਨੇ।
ਹਾਂ, ਨਹੀਂ ਨਹੀਂ ਨਾ, ਅਸੀਂ
ਨਹੀਂ ਨਹੀਂ, ਅਸੀਂ ਇੱਥੇ
ਤੁਸੀਂ ਉਰੇ
ਢਾਬਿਆਂ ਤੇ,
ਪੱਕੇ ਆਉਂਦੇ ਹਾਂ।
ਸੁੰਨੀ ਜਗ੍ਹਾ ਤੇ ਕਾਹਤੋਂ ਖੜਦੇ ਹੋ?
ਇਹ ਸੁੰਨੀ ਜਗ੍ਹਾ ਹੈ ਇਹ ਢਾਬੇ?
ਕਿਵੇਂ ਸੁਣੇ?
ਅਸੀਂ ਤਾਂ ਹੁਣ ਘਰ ਚੱਲੀ ਆ ਵੀਰਾ, ਘਰ ਜਾਣ ਦਾ ਟਾਈਮ ਹੈ ਸਾਡਾ।
ਨਹੀਂ, ਇਹ ਗਲਤ ਗੱਲ ਆ ਤੁਸੀਂ ਇਹ ਜਿਹੜੀ ਕਰਦੇ ਹੋ।
ਹਾਂ, ਨਹੀਂ ਵੀਰਾ, ਅਸੀਂ ਸੁੰਨੀ, ਹਾਂ, ਤਿਆਰ ਆਪਾਂ
ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਤੁਸੀਂ ਕਿਉਂ ਉਰੇ ਤਿਆਰ ਹੋ ਕੇ ਖੜਨ ਦਾ ਕੀ ਮਤਲਬ ਆ ਤੁਹਾਡਾ ਫਿਰ?
ਕਾਹਦੇ
ਕੀ ਪਾਇਆ?
ਹੁਣ ਕੱਪੜੇ ਨਾ ਪਾਈਏ?
ਸਿੰਪਲ ਸੂਟ ਨਾ ਪਾਈਏ ਵੀਰਾ?
ਨਹੀਂ, ਆ ਉਰੇ ਮੇਕਅਪ ਕਰਕੇ ਵਿਕਦੇ ਨੇ ਸਟਿੱਕਰ?
ਨਹੀਂ, ਮੇਕਅਪ ਦੀ ਕਿਆ ਗੱਲ, ਆਪਾਂ ਕੋਈ ਬਿਊਟੀ ਪਾਰਲਰ 'ਚ ਥੋੜਾ ਤਿਆਰ ਹੋ ਕੇ ਆਉਂਦੇ ਆ।
ਪਾਰਲਰ 'ਚ ਤਾਂ ਨਹੀਂ ਤਿਆਰ ਹੋ ਕੇ ਆਏ।
ਹਾਂ, ਤਾਂ ਫੇਰ
ਤੁਹਾਡਾ ਉਰੇ ਮਤਲਬ ਕੀ ਆ? ਤੁਸੀਂ ਉਰੇ ਟਰੱਕਾਂ ਵਾਲਿਆਂ ਦੇ, ਮੈਨੂੰ ਸਾਰਾ ਪਤਾ, ਮੈਂ ਉਹ ਗੱਲ ਮੇਰੇ ਤੋਂ ਨਾ ਮੂੰਹ ਤੋਂ ਕਹਾਓ ਵੀ ਤੁਸੀਂ ਇਹ ਕੰਮ ਛੱਡ ਦਿਓ।
ਨਹੀਂ। ਹਾਂ ਹਾਂ, ਚੱਲ ਕੋਈ ਨਾ, ਉਹ ਤਾਂ ਚੱਲ ਛੱਡ ਹੀ ਦੇਣਾ ਹੁਣ।
ਤੁਸੀਂ ਕੀ ਕਰਦੇ ਹੋ ਮੈਨੂੰ, ਤੁਸੀਂ ਕੀ ਕਰਦੇ ਹੋ ਮੈਨੂੰ, ਤੁਸੀਂ ਕੀ ਕਰਦੇ ਹੋ ਮੈਨੂੰ ਵੀ ਪਤਾ, ਤੁਹਾਨੂੰ ਵੀ ਪਤਾ।
ਉਹ ਤਾਂ ਚੱਲ ਛੱਡ ਹੀ ਦੇਣਾ ਹੁਣ। ਉਹ ਤਾਂ ਚੱਲ ਛੱਡ ਹੀ ਦੇਣਾ ਹੁਣ। ਅਸੀਂ ਵੀਰਾ ਗਲਤ ਨਹੀਂ ਆ, ਤੂੰ ਸਾਡੇ ਕੰਨੀ ਹਾਂ ਹਾਂ।
ਸਾਡੇ ਕੋਲ ਕੱਚੀ ਖਬਰ ਨਹੀਂ ਹੁੰਦੀ, ਪਤਾ ਪੁਲਿਸ ਨੂੰ ਵੀ ਆ। ਪੁਲਿਸ ਕਿਉਂ ਨਹੀਂ ਤੁਹਾਡੇ ਤੇ ਕਾਰਵਾਈ ਕਰਦੀ, ਇਹ ਪੁਲਿਸ ਨੂੰ ਪਤਾ ਹੋਣਾ।
ਨਹੀਂ, ਹੁਣ ਤੂੰ ਸਾਡੀ ਵੀਡੀਓ ਬਣਾ ਕੇ ਕੀ ਸਾਬਤ ਕਰਨਾ ਚਾਹੁੰਦਾ ਮੈਨੂੰ ਇੰਨਾ?
ਵੀਡੀਓ ਮੈਂ ਸਬੂਤ ਰੱਖਣਾ, ਕੱਲ ਤੁਸੀਂ ਕੋਈ ਇਲਜ਼ਾਮ ਲਾ ਦਵੋ ਵੀ ਸਾਡੇ ਨਾਲ ਗਲਤ ਬੋਲੇ ਆ।
ਨਹੀਂ ਨਹੀਂ, ਅਸੀਂ ਕਿਉਂ ਲਾਈਏ?
ਨਹੀਂ ਨਹੀਂ ਨਹੀਂ।
ਸਾਨੂੰ ਲੱਗਿਆ ਅਸੀਂ ਕਿਉਂ ਤੇਰੇ ਤੇ ਇਲਜ਼ਾਮ ਲਾਉਣਾ?
ਵੀਡੀਓ ਦਾ ਸਬੂਤ ਆ ਵੀ ਤੁਹਾਡੇ ਨਾਲ ਮੈਂ ਸਹੀ ਤਰੀਕੇ ਨਾਲ ਤੁਹਾਡੇ ਤੋਂ ਦੂਰ ਖੜ ਕੇ ਗੱਲ ਕਰ ਰਿਹਾ ਮੈਂ।
ਤੂੰ ਵੀ ਬੱਚਿਆਂ ਵਾਲਾ ਕਬੀਲਦਾਰ ਅਸੀਂ। ਹਾਂਜੀ ਹਾਂਜੀ ਹਾਂਜੀ
ਕੱਲ੍ਹ ਨੂੰ ਤੁਸੀਂ ਕਹਿ ਦੇਵੋ ਮੇਰੇ ਤੇ ਹੱਥ ਲਾਇਆ ਤੀ, ਐ ਕੀਤਾ ਤੀ।
ਉਹ ਗੱਲ ਨਹੀਂ ਆ ਮੇਰਾ ਭਰਾ, ਅਸੀਂ ਵੀ ਬੱਚਿਆਂ ਵਾਸਤੇ ਪੇਟ ਖਾਤਰ ਘੁੰਮਦੇ ਆ।
ਨਹੀਂ, ਪੇਟ ਖਾਤਰ ਗੱਲ ਸੁਣ, ਮੈਂ ਮੰਨਦਾ, ਨੌਕਰੀ ਹੋਰ ਕਰ ਲਓ ਤੁਸੀਂ, ਕੋਈ ਮਿਹਨਤ ਵਾਲਾ ਕੰਮ ਕਰ ਲਓ, ਦੁਕਾਨ ਕਰ ਲਓ, ਨਹੀਂ ਘਰਾਂ 'ਚ ਕੰਮ ਕਰਨ ਲੱਗ ਜਾਓ ਤੁਸੀਂ।
ਸਾਡੀ ਵੀ ਨੌਕਰੀ। ਵੀਹਾਂ ਦਾ ਵੇਚਦੇ, ਅਸੀਂ ਕਿਹੜਾ ਕੋਈ ਹਜ਼ਾਰਾਂ ਦਾ ਹਿਸਾਬ।
ਓਏ, ਇਹ ਤਾਂ ਦਿਖਾਵਾ ਗਾ, ਐਵੇਂ ਕਾਹਨੂੰ ਮੇਰਾ ਮੂੰਹ ਖਲਾਉਂਦੇ ਹੋ ਤੁਸੀਂ?
ਇਹ ਕਿਵੇਂ ਦਿਖਾਵਾ? ਅਸੀਂ ਊਂ ਹੀ ਘੁੰਮਦੀਆਂ ਰੋਡ ਤੇ, ਦਿਖਾਵੇ।
ਪਤਾ ਮੈਨੂੰ, ਪਤਾ ਗਾ ਕਿਉਂ ਘੁੰਮਦੀਆਂ।
ਨਹੀਂ ਵੀਰਾ, ਅਸੀਂ ਉਹ ਨਹੀਂ ਆ ਜਿਹੜੇ ਤੂੰ ਸੋਚਦੇ।
ਵਾਲੇ ਢਾਬੇ ਵਾਲੇ ਪੁੱਛ ਕੇ ਦੇਖ ਲੈ ਅਸੀਂ।
ਅਸੀਂ ਗਲਤ ਹੋਈਏ ਨਾ, ਤੂੰ ਤਾਂ ਸਾਨੂੰ ਕਹੀਂ।
ਅਸੀਂ ਦੇਖਦੇ ਆ, ਸਾਨੂੰ ਭੇਜਿਆ, ਅਸੀਂ ਤਾਂ ਹੀ ਆਏ ਆ। ਤੁਸੀਂ ਉਰੇ ਨਾ ਆਇਆ ਕਰੋ ਆਪਣਾ ਨਾ, ਜਾਂ ਤਾਂ ਜਿੱਥੇ ਲੋਕ ਹੋਣ, ਕੱਲ੍ਹ ਨੂੰ ਕੋਈ ਗਲਤ ਗੱਲ ਹੋ ਜਾਵੇ, ਚਲੋ ਜੇ ਤੁਹਾਡੀ ਉਹ ਗੱਲ ਵੱਡੀ ਮੰਨ ਲੈ, ਕੱਲ੍ਹ ਨੂੰ ਤੁਹਾਨੂੰ ਕੋਈ ਗਲਤ ਕਹਿ ਦੇਣ, ਤੁਹਾਨੂੰ ਗਲਤ ਬੋਲਦੇ ਨਹੀਂ ਹੋਣੇ?
ਨਹੀਂ ਵੀਰਾ, ਚਾਹੇ ਅਸੀਂ
ਚੱਲ ਮੈਨੂੰ ਐ ਕਰ, ਇੱਧਰਲੀ ਸਾਈਡ ਆ ਜਾਓ ਤੁਸੀਂ, ਇੱਧਰ ਪਿੱਛੇ ਨਾ ਖੜੋ ਮੇਰੇ, ਇੱਧਰ ਮੂਹਰੇ ਆ ਜਾਓ।
ਮੇਰੀ ਗੱਲ
ਪਿੱਛੇ ਨਹੀਂ ਖੜਨਾ ਮੇਰੇ, ਇੱਧਰ ਮੂਹਰੇ ਆ ਜਾਓ।
ਤੂੰ ਡਰਦੀ ਹੈ।
ਤੂੰ ਐ ਦੱਸ, ਤੁਸੀਂ ਮੂੰਹ ਨਹੀਂ ਦਿਖਾਉਂਦਾ ਮੈਂ, ਜਦ ਤੁਹਾਡੇ ਨਾਲ ਵਾਅਦਾ ਕਰਦਾ ਤੁਹਾਡੀ ਸ਼ਕਲ ਨਹੀਂ ਦਿਖੂਗਾ ਇਹਨੂੰ। ਮੇਰੀ ਗੱਲ ਸੁਣੋ, ਤੁਹਾਨੂੰ ਡਰਾਈਵਰ ਗਲਤ ਨਹੀਂ ਬੋਲਦੇ?
ਅਸੀਂ ਗਲਤ ਹੋਵਾਂਗੇ ਤਾਂ ਜ਼ਰੂਰ ਬੋਲੂ।
ਅਸੀਂ ਤੇ
ਅਗਲੇ ਨੂੰ
ਮੈਂ ਤੁਹਾਨੂੰ ਜਿਹੜੀ ਗੱਲ ਦਾ ਬੋਲਦੇ ਨੇ ਕਿ ਨਹੀਂ ਬੋਲਦੇ?
ਸਾਨੂੰ ਨਹੀਂ।
ਮਤਲਬ ਐ ਕਿਵੇਂ ਨਹੀਂ ਬੋਲਦੇ? ਸਾਰੇ ਡਰਾਈਵਰ ਭਾਈ ਚੰਗੇ ਬਹੁਤ ਨੇ, ਡਰਾਈਵਰ ਭਾਈਚਾਰਾ ਬਹੁਤ ਵਧੀਆ ਮਦਦ ਕਰਦਾ, ਹੁਣ ਹੜ੍ਹਾਂ 'ਚ ਮਦਦ ਕਰ ਰਹੇ ਆ ਡਰਾਈਵਰ ਭਾਈਚਾਰਾ, ਪਰ ਵਿੱਚ ਕੁਛ ਕੁ 1-2% ਬੰਦੇ ਸਾਰੇ ਮਹਿਕਮਿਆਂ 'ਚ ਗਲਤ ਹੁੰਦੇ ਨੇ। ਉਹ ਕਿਉਂ ਗਲਤ ਬੋਲਦੇ ਨੇ? ਜੇ ਆਪਾਂ ਅਗਲੇ ਨੂੰ ਮੂਹਰੇ ਬੋਲਣ ਦਾ ਮੌਕਾ ਦਿੰਨੇ ਆ।
ਹਾਂ, ਜੇ ਅਸੀਂ ਗਲਤ ਹੋਵਾਂਗੇ ਉਹ ਤਾਂ ਹੀ ਸਾਡੇ ਨਾਲ ਬੋਲਣਗੇ।
ਨਹੀਂ, ਤੁਸੀਂ ਇਹ ਗੱਲ ਮੈਨੂੰ ਦੱਸ ਦਿਓ ਵੀ ਤੁਸੀਂ ਉਰੇ ਸੁੰਨੇ 'ਚ ਕਿਉਂ ਖੜਦੇ ਹੋ?
ਨਾ ਨਹੀਂ, ਇਹ ਢਾਬਾ ਸੀ।
ਤੇ ਸੁੰਨੇ ਮੜੀਆਂ ਦੇ ਨਾਲ ਤੁਸੀਂ ਖੜੇ ਹੋ ਉਰੇ, ਇਹ ਤੋਂ ਸੁੰਨਾ ਕਿਉਂ?
ਅਸੀਂ ਤਾਂ ਆਈਆਂ ਗੱਡੀ ਨੂੰ।
ਢਾਬਾ ਤਾਂ ਉਹ ਗਾਂਹ ਨਹਿਰ ਤੇ, ਉਹ ਇੰਨੀ ਉੱਥੇ ਲੋਕ ਨੇ, ਪੁਲਿਸ ਵੀ ਖੜੀ ਆ, ਉੱਥੇ ਖੜੋ।
ਅਸੀਂ ਉੱਥੇ ਪੁਲਿਸ ਲੰਘ ਕੇ ਆਈਆਂ, ਗੇੜਾ ਲਾ।
ਪਰ ਉੱਥੇ ਖੜੇ ਮੈਂ ਤਾਂ ਕਦੇ ਦੇਖਿਆ ਨਹੀਂ ਤੁਹਾਨੂੰ, ਅਸੀਂ ਲੰਘਦੇ ਰਹਿੰਦੇ ਆ ਉਰੇ ਦੀ।
ਅਸੀਂ ਵੀ ਲੰਘਦੇ ਰਹਿੰਦੇ ਆ, ਅਸੀਂ ਵੀ ਲੰਘਦੇ, ਇਹ ਰੋਡ ਲੰਘਣ ਦਾ ਹੀ ਹੈ, ਲੰਘਣ ਦਾ ਹੀ ਹੈ ਮੇਰਾ ਵੀਡੀਓ।
ਤੁਸੀਂ ਤੁਹਾਨੂੰ ਗੱਲ ਸੁਣੋ, ਅਸੀਂ ਇੱਕ ਮਿੰਟ
ਗਲਤ ਨੰਬਰ ਕੱਢ ਕੇ ਚੜਾ ਦਓਗੇ।
ਕਿਵੇਂ?
ਮਤਲਬ ਵੀਡੀਓ ਤੁਸੀਂ ਬਣਾ ਲਿੱਤੀ, ਕੋਈ ਇਹਦਾ ਮਤਲਬ ਲਿਖ ਕੇ ਤੁਸੀਂ ਗਲਤ ਚੜਾ ਦਿਓ।
ਲਿਖ ਕੇ ਨਹੀਂ, ਮੈਂ ਤਾਂ ਜਿਹੜੀ ਗੱਲ ਹੈਗੀ ਮੈਂ ਤੁਹਾਡੇ ਮੂੰਹ ਤੇ ਵੀ ਬੋਲਿਆ, ਪਤਾ ਹੀ ਹੈ ਜਿਹੜੀ ਗੱਲ ਹੈਗੀ, ਮੈਂ ਤਾਂ ਮੂੰਹ ਤੇ ਬੋਲਤਾ ਪਹਿਲਾਂ ਤੁਹਾਡੇ ਵੀ ਸਾਨੂੰ ਪਤਾ ਸਭ ਕੁਝ।
ਨਹੀਂ ਵੀਰਾ, ਅਸੀਂ ਗਲਤ ਨਹੀਂ ਆ, ਅਸੀਂ ਗਲਤ ਹੋਈਏ।
ਮੈਂ ਤੁਹਾਨੂੰ ਗੱਲ ਸੁਣੋ ਜੀ, ਮੇਰੀ ਗੱਲ ਸੁਣ ਲਓ, ਅਸੀਂ ਮੇਰੀ ਗੱਲ ਸੁਣ ਲਓ ਹੁਣ, ਤੁਸੀਂ ਬਹੁਤ ਬੋਲ ਲਏ, ਮੇਰੀ ਗੱਲ ਸੁਣ ਲਓ ਹੁਣ ਕੰਨ ਖੋਲ ਕੇ।
ਕੋਈ ਨਾ ਵੀਰਾ।
ਅਸੀਂ ਮੁਹਿੰਮ ਵੀ ਚਲਾਉਂਦੇ ਆ, ਅਸੀਂ ਜਿਹੜੇ ਗਲਤ ਮੰਗਦੇ ਵੀ ਨੇ ਉਹਨਾਂ ਨੂੰ ਵੀ ਫੜਦੇ ਆ, ਜਿਹੜੇ ਲੋਕਾਂ ਨੂੰ ਗਲਤ ਤਕਲੀਫ ਦਿੰਦੇ ਨੇ, ਤੇ ਜਿਹੜਾ ਕੋਈ ਹੋਰ ਸਮਾਜ 'ਚ ਗਲਤ ਮੈਸੇਜ ਦੇ ਰਿਹਾ, ਗਲਤ ਤਰੀਕੇ ਦੇ ਕੰਮ ਕਰ ਰਿਹਾ, ਅਸੀਂ ਉਹਨਾਂ ਨੂੰ ਵੀ ਪਹਿਲੀ ਵਾਰ ਅਸੀਂ ਵਾਰਨਿੰਗ ਦਿੰਦੇ ਆ। ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਬਾਅਦ 'ਚ ਦੱਸ ਦਿਓ ਕੀ ਕਹਿਣਾ। ਅਸੀਂ ਪਹਿਲੀ ਵਾਰ ਵਾਰਨਿੰਗ ਦਿੰਦੇ ਆ, ਅੱਜ ਪਹਿਲੀ ਵਾਰ ਤੁਸੀਂ ਮੈਨੂੰ ਮਿਲੇ ਹੋ, ਤੁਹਾਨੂੰ ਵਾਰਨਿੰਗ ਦੇਤੀ ਆ, ਠੀਕ ਆ। ਗਾਹਾਂ ਨੂੰ ਅਸੀਂ ਫਿਰ ਕਾਰਵਾਈ ਕਰਾਂਗੇ।
ਕੋਈ ਨਾ ਵੀਰਾ, ਤੂੰ ਅਸੀਂ ਗਲਤ
ਨਾਲੇ ਫਿਰ ਸਬੂਤ ਵੀ ਦਿਖਾ ਕੇ ਵਿੱਚ ਤੁਹਾਡੀਆਂ ਸ਼ਕਲਾਂ ਦਿਖਾ ਕੇ ਵੀ ਵੀਡੀਓ ਬਣਾਉਂਗਾ। ਹੁਣ ਤਾਂ ਮੈਂ ਤੁਹਾਡੀਆਂ ਸ਼ਕਲਾਂ ਨਹੀਂ ਦਿਖਾਉਣੀਆਂ ਵਿੱਚ।
ਗਾਹਾਂ ਨੂੰ ਮੈਂ ਤੁਹਾਡੀਆਂ ਸ਼ਕਲਾਂ ਦਿਖਾ ਕੇ ਵੀਡੀਓ ਬਣਾਉਂਗਾ ਤੇ ਜਿਹੜੀ ਤੁਹਾਡੀ ਮੈਨੂੰ ਵੀਡੀਓ ਭੇਜੀ ਆ ਬੰਦੇ ਨੇ ਟਰੱਕ ਦੇ ਵਿੱਚ ਤੁਹਾਡੀ ਚੋਰੀ ਵੀਡੀਓ ਬਣਾਈ ਹੋਈ, ਉਹ ਵੀਡੀਓ ਵੀ ਮੈਂ ਵਿੱਚ ਲਾਉਂਗਾ ਫਿਰ।
ਕੋਈ ਨਾ, ਦੇਖ ਲਈ ਜੇ ਅਸੀਂ ਹੋਵਾਂਗੇ ਗਲਤ ਤਾਂ ਵੀਰਾ ਅਸੀਂ ਤੇਰੇ ਨਾਲ।
ਮੈਂ ਕਹੀ ਜਾਂਦਾ ਗੱਲ ਕਮਾਲ ਦੀ ਗੱਲ ਆ। ਤੁਹਾਨੂੰ ਮੈਂ ਜਿਹੜੀ ਗੱਲ ਕਹਿਤੀ ਵੀ ਤੁਹਾਨੂੰ ਵਾਰਨਿੰਗ ਦੇਤੀ, ਗਾਹਾਂ ਤੋਂ ਗਲਤ ਨਾ ਕਰਿਓ। ਜਿੱਥੇ ਲੋਕ, ਜਿੱਥੇ ਹੱਥ ਨਾ ਜੋੜੋ ਤੁਸੀਂ। ਕਿੱਥੇ ਦੇ, punjab ਦੇ ਰਹਿਣ ਵਾਲੇ ਹੋ? ਕਿੱਥੇ ਦੇ ਰਹਿਣ ਵਾਲੇ ਹੋ?
ਰਾਜਸਥਾਨ ਦੇ ਆ ਅਸੀਂ।
ਰਾਜਸਥਾਨ ਦੇ ਹੋ?
ਉਹ ਰਹਿੰਦੇ ਅਸੀਂ ਇੱਥੇ ਨਾ, ਖੰਨੇ ਰਹਿੰਦੇ।
ਖੰਨੇ।
ਰਾਜਸਥਾਨ 'ਚ punjabi ਸੂਟ ਪਾਉਂਦੀਆਂ ਨੇ ਜਨਾਨੀਆਂ? ਮੈਂ ਤਾਂ ਕਦੇ ਦੇਖਿਆ ਨਹੀਂ। ਉੱਥੇ ਤਾਂ ਉਹ ਪਾਉਂਦੀਆਂ ਨੇ ਘੱਗਰੇ।
ਸਾਨੂੰ ਬਥੇਰੇ ਸਾਲ, 40 ਸਾਲ ਹੋ ਗਏ ਉਰੇ ਰਹਿੰਦੇ।
ਫਿਰ ਅਗਲਾ ਤਾਂ ਕਹਿੰਦਾ ਪੰਜਾਬਣਾਂ ਖੜੀਆਂ ਨੇ।
ਸਾਨੂੰ ਪਤਾ
ਦਿਖਾਵਾ ਤਾਂ ਪੰਜਾਬਣਾਂ ਦਾ ਹੀ ਕਰਦੇ ਹੋ ਤੁਸੀਂ। ਦਿਖਾ ਤਾਂ ਤੁਸੀਂ ਇਹੀ ਰਹੇ ਹੋ ਵੀ ਅਸੀਂ ਪੰਜਾਬਣਾਂ ਖੜੀਆਂ ਗੀਆਂ।
ਅਸੀਂ ਤਾਂ ਸਾਨੂੰ ਜਿਹੜਾ ਕੁਝ ਦੱਸਦਾ ਤਾਂ ਆਪਾਂ ਪੂਰਾ ਪ੍ਰੂਫ ਦਿੰਦੇ ਆ ਬਈ ਅਸੀਂ ਰਾਜਸਥਾਨ।
ਭਾਈ ਗੱਲ ਸੁਣੋ, ਮੇਰੀ ਗੱਲ ਸੁਣ ਲਓ, ਗਾਹਾਂ ਤੋਂ ਨਾ ਤਾਂ ਉਰੇ ਸੁੰਨੇ 'ਚ ਖੜੀਆਂ ਦਿਖਣੀਆਂ ਚਾਹੀਦੀਆਂ।
ਵੀਰੇ, ਨਹੀਂ ਨਹੀਂ ਨਹੀਂ।
ਨਹੀਂ ਤੁਸੀਂ ਐ ਮੇਰੀ ਗੱਲ ਸੁਣੋ, ਫਿਰ ਮੇਰਾ ਮੂੰਹ ਖਲਾਉਂਦੇ ਹੋ ਤੁਸੀਂ। ਸਟਿੱਕਰ ਵੇਚਦੇ ਹੋ, ਬਾਹਰ ਖੜ ਕੇ ਵੇਚੋ। ਤੁਸੀਂ ਟਰੱਕਾਂ ਦੇ ਵਿੱਚ ਕਾਹਦੇ ਵਾਸਤੇ ਚੜ੍ਹਦੇ ਹੋ ਕੈਬਨਾਂ 'ਚ?
ਵੀਰਾ, ਅਸੀਂ
ਕਮਾਲ ਦੀ ਗੱਲ, ਕੈਬਨਾਂ 'ਚ ਬੈਠੀ ਨਹੀਂ ਸੀ ਪਰਸੋਂ ਚੌਥੇ ਤੂੰ ਐ?
ਮੈਂ?
ਹਾਂ।
ਨਹੀਂ ਵੀਰਾ, ਮੈਨੂੰ 15 ਦਿਨਾਂ ਤੋਂ ਮੈਂ ਆਈ ਕੰਮ ਤੇ, ਅੱਜ ਮੈਂ ਤਾਂ ਬਿਮਾਰ ਪਈ ਸੀ।
ਜਦੋਂ 15 ਦਿਨ ਪਹਿਲਾਂ ਆਈ ਹੋਵੇਂਗੀ, ਮੈਨੂੰ ਵੀਡੀਓ ਪਰਸੋਂ ਆਈ ਆ, ਮੈਂ ਸ਼ਾਇਦ ਪਰਸੋਂ ਬੈਠੀ ਹੋਵੇਂਗੀ। ਤੂੰ ਬੈਠੀ ਨਹੀਂ ਐਲਪੀਜੀ, ਬੈਠਦੀ ਨਹੀਂ ਉਹ 'ਚ?
ਨਹੀਂ ਨਹੀਂ, ਕੋਈ ਹੋਰ ਹੋਣਗੇ।
ਫਿਰ ਕੋਈ ਹੋਰ ਹੋ।
ਹੋਰ ਵੀ ਉਰੇ ਖੜਦੀਆਂ ਨੇ?
ਨਾ, ਉਹ
ਕੋਈ ਬਹੁਤ ਆਉਂਦੀਆਂ ਜਨਾਨੀਆਂ ਸਾਡੇ
ਆਉਂਦੀਆਂ ਜਾਂਦੀਆਂ ਅਸੀਂ।
ਨਹੀਂ ਫਿਰ ਟਰੱਕ ਦੇ ਵਿੱਚ ਕੈਬਨ 'ਚ ਕਿਉਂ ਚੜ੍ਹਦੀਆਂ ਨੇ ਉਹ?
ਸਾਰਿਆਂ ਦਾ ਥੋੜੀ ਠੇਕਾ।
ਚੜ੍ਹਦੀਆਂ ਨੇ ਵਿੱਚ ਕੈਬਨਾਂ ਦੇ ਹਨਾ?
ਨਹੀਂ ਦੇਖਿਆ, ਅਸੀਂ ਦੇਖਿਆ ਨਹੀਂ ਤਾਂ ਆਪਾਂ ਕਿਉਂ ਅਸੀਂ ਨਹੀਂ ਦੇਖਿਆ ਮੇਰਾ ਵੀ।
ਆ ਇਹਦੇ ਨਾਲ ਦੀ ਗੱਡੀ ਆ, ਜਿਵੇਂ ਆ ਹੁੰਦੀ ਆ, ਇਹਦੇ ਨਾਲ ਦੇ ਕੈਬਨ 'ਚ ਚੜੀ ਆ ਜਨਾਨੀ ਉੱਧਰ।
ਉਰੇ ਦੀ ਹੈ।
ਮੈਨੂੰ ਇੰਨਾ ਨਹੀਂ ਪਤਾ ਕਿੱਥੇ ਦੀ ਆ।
ਕਿੱਥੇ ਦੀ ਹੈਗੀ ਹੁਣ?
ਓਏ ਵੀਡੀਓ ਉਰੇ ਦੀ ਆ, ਜਨਾਨੀ ਕਹਿੰਦਾ, ਜਨਾਨੀ ਨਹੀਂ ਮੈਨੂੰ ਪਤਾ ਕਿੱਥੇ ਦੀ ਆ। ਵੀਡੀਓ ਤਾਂ ਉਰੇ ਦੀ ਆ। ਮੈਨੂੰ ਤਾਂ ਲੱਗਦਾ ਤੁਹਾਡੇ ਮੈਨੂੰ ਮੜੰਗੇ ਤੋਂ ਤੂੰ ਹੀ ਲੱਗਿਆ, ਕਿਉਂਕਿ ਉਹ ਹਨੇਰੇ 'ਚ ਬਣਾਈ ਹੋਈ ਆ, ਉਹ ਪਛਾਣ ਨਹੀਂ ਇੰਨੀ ਆਈ ਹੈਗੀ।
ਵੀਰਾ, ਅਸੀਂ ਤਾਂ 10
ਕੈਬਨਾਂ 'ਚ ਤਾਂ ਚੜ੍ਹਦੀਆਂ, ਮੈਂ ਬਥੇਰੀ ਵਾਰ ਦੇਖਿਆ ਨੇ ਆਪਣੇ ਅੱਖੀਂ ਵੀਡੀਓ।
4 ਦਿਨਾਂ ਸਾਡੇ ਕੁੜੀ ਪੂਰੀ ਹੋਈ ਸੀ।
ਜਵਾਨ ਕੁੜੀ ਪੂਰੀ ਹੋ ਗਈ ਸੀ,
ਕੰਮ ਤੇ ਹੀ ਆਈਆਂ ਕੱਲ ਆਈਆਂ ਹੈਗੀਆਂ।
ਚਲੋ ਭਾਈ, ਕੁੜੀ ਪੂਰੀ ਹੋ ਗਈ, ਸਾਨੂੰ ਅਫਸੋਸ ਆ ਉਹਦੇ ਬਾਰੇ ਹਨਾ, ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਪਰ ਤੁਸੀਂ ਗਲਤ ਨਾ ਕਰੋ।
ਉਹ ਨਾ ਉਹ
ਕਿਤੇ ਜਿੱਥੇ, ਮੇਰੀ ਗੱਲ ਸੁਣੋ, ਤੁਹਾਡੀ ਵੀ ਸੇਫਟੀ ਆ, ਜਿੱਥੇ ਲੋਕ ਖੜੇ ਹੋਣ, ਕੱਲ ਨੂੰ ਕੋਈ ਤੁਹਾਡੇ ਤੇ ਗਲਤ ਉਹ ਕਰਦਾ, ਤੁਸੀਂ ਆਵਾਜ਼ ਵੀ ਮਾਰ ਸਕੋ। ਉਰੇ ਸੁਣਨਾ ਪਿਆ, ਉਰੇ ਕਿਹਨੂੰ ਆਵਾਜ਼ ਮਾਰੋਗੇ ਤੁਸੀਂ ਖੇਤਾਂ 'ਚ?
ਨਹੀਂ ਵੀਰਾ, ਅਸੀਂ ਗਲਤ ਨਾ ਹੋਇਆ।
ਨਹੀਂ ਉਰੇ ਇਹ ਕਮਾਲ ਦੀ ਗੱਲ ਆ, ਮੈਂ ਜਿਹੜੀ ਗੱਲ ਕਹਿੰਦਾ ਤੁਹਾਨੂੰ ਸਮਝ ਨਹੀਂ ਪੈਂਦੀ। ਤੁਸੀਂ ਗਲਤ ਨਹੀਂ ਹੋਵੋਗੇ, ਕੱਲ ਨੂੰ ਤੁਹਾਨੂੰ ਕੋਈ ਗਲਤ ਬੰਦਾ ਟੱਕਰ ਜਾਵੇ, ਉਹ ਤੁਹਾਡੀ ਬਾਹ ਫੜ ਲਵੇ, ਤੁਸੀਂ ਕਿੱਥੇ ਕਿਹਨੂੰ ਆਵਾਜ਼ ਮਾਰ ਲੋਗੇ? ਉਰੇ ਮੜੀਆਂ 'ਚ ਖੜੀਆਂ ਤੁਸੀਂ ਟਰੱਕਾਂ ਮੂਹਰੇ।
ਸਹੀ ਗੱਲ ਹੈ।
ਸਹੀ ਗੱਲ ਹੈ, ਇਹ ਗੱਲ ਤਾਂ ਤੁਹਾਡੀ।
ਇਹ ਸਾਡੇ punjab ਦਾ ਮਾਹੌਲ ਨਾ ਖਰਾਬ ਕਰੋ। ਹੱਥ ਬੰਨ੍ਹ ਕੇ ਬੇਨਤੀ ਹੈ, ਪਹਿਲੀ ਵਾਰ ਤੁਸੀਂ ਮਿਲੇ ਹੋ, ਗਾਹਾਂ ਨੂੰ ਅਸੀਂ ਬੇਨਤੀ ਨਹੀਂ, ਫਿਰ ਅਸੀਂ ਬੇਨਤਾ ਕਰਦੇ ਹਾਂ ਅਗਲੀ ਵਾਰ। ਪਤਾ ਨਾ ਸਿੰਘਾਂ ਦਾ ਬੇਨਤਾ ਕਿਹੜਾ ਹੁੰਦਾ ਫਿਰ। ਹਾਂ, ਗਾਹਾਂ ਨੂੰ ਬੇਨਤਾ ਹੋਊਗਾ ਫਿਰ, ਫੇਰ ਨਾ ਕਿਉਂ, ਸਮਝ ਗਏ?
ਤੁਹਾਡਾ ਅੱਜ ਮੂੰਹ ਨਹੀਂ ਦਿਖੂਗਾ ਕਿਸੇ ਨੂੰ, ਠੀਕ ਆ? ਗਾਹਾਂ ਨੂੰ ਜੇ ਅਸੀਂ ਗਾਹਾਂ ਨੂੰ ਫੜ ਲਿਆ, ਅਸੀਂ ਮੂੰਹ ਵੀ ਦਿਖਾਵਾਂਗੇ ਤੁਹਾਡਾ।
ਗੱਲ ਸੁਣੋ ਭਾਜੀ।
ਹਾਂ।
ਏਦਾਂ ਸਾਨੂੰ ਦੇਖ ਲਿਓ ਨਾ, ਫੇਰ ਤੁਸੀਂ ਕਹੀਏ।
ਹਾਂ, ਗਾਹਾਂ ਨੂੰ ਨਾ ਦਿਖਿਓ ਬਸ। ਧੰਨਵਾਦ ਤੁਹਾਡਾ ਬਹੁਤ ਬਹੁਤ। ਜਿਹੜੀਆਂ ਸਟਿੱਕਰ ਵੇਚਦੀਆਂ ਨੇ ਇਹ ਜਨਾਨੀਆਂ, ਇਹ ਕੈਬਨਾਂ ਦੇ ਵਿੱਚ ਕਿਉਂ ਚੜ੍ਹਦੀਆਂ ਨੇ ਟਰੱਕਾਂ ਦੇ?
ਪਤਾ ਨਹੀਂ ਵੀਰੇ, ਆਪਾਂ ਤਾਂ ਚੜਾਈਆਂ ਹੀ।
ਨਹੀਂ ਮੈਂ ਤੁਹਾਨੂੰ ਥੋੜੀ ਕਹਿਣਾ, ਮੈਂ ਕਿਹਾ ਟਰੱਕਾਂ ਦੇ ਵਿੱਚ ਜਿਵੇਂ ਵੀ ਕਿਉਂ ਚੜ੍ਹਦੀਆਂ ਨੇ, ਤੁਹਾਨੂੰ ਪਤਾ ਉਹ? ਅਸੀਂ news ਬਣਾ ਰਹੇ ਹਾਂ, ਮੈਂ ਪੱਤਰਕਾਰ। ਨਹੀਂ, ਸਟਿੱਕਰ ਤਾਂ ਬਾਹਰੋਂ ਵੇਚ ਸਕਦੀਆਂ ਨੇ, ਅਗਲੇ ਦੇ ਕੈਬਨ ਦੇ ਵਿੱਚ ਵੜ ਜਾਂਦੀਆਂ ਨੇ।
ਤੁਹਾਨੂੰ ਪਤਾ ਹੀ ਹੈ ਬਾਕੀ।
ਗਲਤ ਹੁੰਦਾ ਨਾ ਕੰਮ। ਮੈਂ ਤੁਹਾਡਾ ਚਿਹਰਾ ਨਹੀਂ ਦਿਖਾਇਆ, ਬਸ ਇੱਕ ਆਪਾਂ ਪ੍ਰੂਫ ਦਿਖਾਇਆ, ਕਿਉਂਕਿ ਤੁਸੀਂ ਟਰੱਕ ਡਰਾਈਵਰ ਹੋ। ਟਰੱਕ ਚਲਾਉਂਦੇ ਹੋ ਤੁਸੀਂ?
ਹਾਂਜੀ।
ਠੀਕ ਹੈ। ਕਿੰਨੇ ਟਾਈਮ ਤੋਂ ਚਲਾ ਰਹੇ ਹੋ? 10-12 ਸਾਲ ਤੋਂ। ਇਹ ਗਲਤ ਆ ਨਾ ਚੀਜ਼, ਹਨਾ? Punjabi ਸੂਟ ਪਾਈ ਖੜੀਆਂ ਨੇ, ਅਗਲਾ ਕਹੂ ਪੰਜਾਬਣਾਂ ਨੇ, punjab ਨੂੰ ਬਦਨਾਮ ਕਰਦੀਆਂ ਨੇ।
Punjab ਦੀਆਂ ਤਾਂ ਹੈ ਹੀ ਨਹੀਂ।
ਹੈ ਨਹੀਂ, ਰਾਜਸਥਾਨ ਦੀਆਂ ਨੇ, ਉਹ ਤਾਂ ਉਹਨਾਂ ਨੇ ਆਪੇ ਦੱਸਤਾ। ਕਹਿੰਦੇ ਅਸੀਂ ਗਲਤ ਨਹੀਂ ਕਰ ਰਹੀਆਂ, ਅਸੀਂ ਚੜ੍ਹਦੀਆਂ ਨਹੀਂ ਕੈਬਨ 'ਚ। ਮੈਨੂੰ ਕਹਿੰਦੇ ਵੀਡੀਓ ਭੇਜੀ ਆ, ਕੈਬਨ ਦੇ ਵਿੱਚ ਵੀ ਗਲਤ ਕੰਮ ਕਰਦੀਆਂ ਨੇ, ਹਨਾ? ਧੰਨਵਾਦ ਵੀਰੇ, ਤੇ ਸੱਚ ਬੋਲਿਆ।